ਇੰਸਟਾਗ੍ਰਾਮ ਵਾਲੀ ਵੀਡੀਓ ਨੂੰ ਮੰਨਣਾ ਬਹੁਤਾ ਜ਼ਿਆਦਾ ਸੀਰੀਅਸ ਵੀ ਨਾ ਲੈ ਕਰੋ। ਉਹ ਤਾਂ ਸੜਕ 'ਤੇ ਜਾਂਦਾ ਜਾਂਦਾ ਕੋਈ ਖੜਕਾ ਵੀਡੀਓ ਬਣਾਦੇ ਆ ਔਰ ਆਪਾਂ ਨੂੰ ਨਹੀਂ ਲਗਾ ਵੀ ਪਤਾ ਨਹੀਂ ਕਿਆ ਕਰਦੀ ਹੈ ਜੀ ਕਿਸੇ ਨੇ। ਕਿਸਾਨਾਂ ਨੇ ਅੱਗ ਲਾ ਦੀ ਜੀ ਖੇਤਾਂ ਮਾ, ਦਰਖਤ ਫੂਕੇ ਜੀ, ਨਿਊ ਹੋ ਗਿਆ, ਵਾਹ ਹੋ ਗਿਆ, ਸਾਰਾ ਦੇਖ ਲਓ ਕੁੱਪੇ ਉੱਡ ਗਿਆ। ਇਸ ਮਾ ਗਲਤੀ ਆਪਣੀ ਵੀ ਆ। ਬਚਾ ਗਾ ਪੈਰ ਵੀ ਨਾ ਰੱਖਦੀ, ਕਿਉਂ ਪਿਆ ਚੱਕ ਗਾ ਉਧਰ ਰੱਖਿਆ ਪਰਲੇ ਖੇਤ ਮਾ ਲੈ ਜਾ ਛੇਤੀ। ਹਾਂਜੀ ਮਿੱਤਰੋ, ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਵਧੀਆ। ਤੋ ਅੱਜ ਪਾਇਆ ਜੀ ਆਪਾਂ ਨੇ ਰੇਹ puadh ਮਾ ਔਰ ਚਰੀ ਮਾ। ਤੋ ਇਹ ਪਿਆ ਸਮਾਨਾ ਸਾਰਾ। ਤੋ ਇਹ ਬਤਾਈਏ ਆਪਾਂ ਨੇ puadh ਮਾ ਬਈ ਕੁਛ ਨਹੀਂ ਪਾਇਆ ਦਾ। ਕਈ ਬਾਈ ਪਹਿਲਾਂ ਡਾਈ ਪਾਤੇ ਆ ਜਾਂ ਜਿੰਕ ਆਇਰਨ ਵਗੈਰਾ ਪਾਈ ਜਾਂ ਪੌਦਾ ਵਾ, ਆਪਾਂ ਕੁਛ ਨਹੀਂ ਪਾਉਂਦੇ ਹੈਗੇ ਆਏ ਸਾਰੇ ਇਸੀ ਤਰ੍ਹਾਂ। ਤੋ ਇਹ ਥੋੜਾ ਥੋੜਾ ਇਹਨਾਂ ਮਾ ਰੇਹ ਗਿਰਿਆ, ਬਾਕੀ ਉੱਧਰ ਚਰੀ ਮਾ ਪਾ ਦਿਆ ਔਰ ਉਧਰ ਬਾਜਰੇ ਮਾ ਪਾ ਦਿਆ। ਪਾਣੀ ਲਾਇਆ ਵਾ ਤਾ ਇਹਨਾਂ ਨੂੰ, ਪਰਸੋਂ ਪਾਣੀ ਲਾਇਆ ਤਾਂ ਤਾਂ ਕਰਕੇ ਅੱਜ ਪੈਰ ਫਿਰਦਾ ਜਿਹਾ ਹੋ ਗਿਆ, ਅੱਜ ਰੇਹ ਪਾ ਦਿਆ। ਤੇ ਲਾਈਟ ਹਜੇ ਆਈ ਨਹੀਂ ਹੈਗੀ ਤੇ ਭਰੇਂਗੇ puadh। ਤੇ ਇੱਕ ਕੱਲ ਹਨੇਰੀ ਚੱਲੀ ਪਈ ਰਾਤ ਨੂੰ ਬਹੁਤ ਜ਼ਿਆਦਾ, ਹਨੇਰੀ ਚੱਲਣੇ ਕਰਕੇ ਤੇ ਆਪਣਾ ਕੁੱਪ ਵੀ ਉੜ ਗਿਆ ਸਾਰਾ ਤੂੜੀ ਆ, ਤੇ ਦਰਖਤ ਦਰੁਖਤ ਵੀ ਟੁੱਟ ਗਏ ਖਾਸੇ। ਰਾਤ ਕੀ ਉਹ ਲਾਈਟ ਨਹੀਂ ਆਈ ਹੈਗੀ, ਰਾਤ ਕੱਲ ਸਾਂਝ ਛੇ ਕੁ ਵਜੇ ਚੱਲ ਗਈ ਦੀ ਹਵਾ, ਤੋ ਰਾਤ ਨੂੰ ਮੇਰੇ ਖਿਆਲ ਹੈ ਵੀ ਬਾਰਾਂ ਵਜੇ ਤੱਕ ਐਨ ਪੂਰੀ ਤੇਜ਼ ਹਨੇਰੀ ਚੱਲਦੀ ਰਹੀ। ਲਾਈਟ ਹਲੇ ਤੱਕ ਆਈ ਨਹੀਂ ਹੈਗੀ, ਖੰਭੇ ਖੁੰਭੇ ਟੁੱਟੇ ਹੋਏ ਆ, ਕਿਆ ਹੋਇਆ ਵਾ ਉਹ ਪਤਾ ਨਹੀਂ ਹੈਗਾ। ਬਾਕੀ ਇਸ ਤਰ੍ਹਾਂ ਦੇਖੋ ਦਰਖਤਾਂ ਦੀ ਟਾਹਣੀਆਂ, ਉੱਧਰ ਦਰਖਤ ਟੁੱਟ ਗਏ ਵਿੱਚ ਦੋ ਤਿੰਨ। ਬਾਕੀ ਸੋ ਇੱਕ ਬਾਈ ਕਾ ਬਾਈ ਕਮੈਂਟ ਆਇਆ ਤਾ ਵੀ ਦਰਖਤਾਂ ਨੂੰ ਅੱਗ ਲਾ ਰੱਖੀ ਹੈ। ਪਿੱਛਾ ਜਿਹੜੀ ਆਪਾਂ ਨੇ ਵੀਡੀਓ ਬਣਾਈ ਸੀ ਉਸ ਮਾ ਮੈਂ ਬੈਠ ਕੇ ਗੱਲਾਂ ਬਾਤਾਂ ਕਰੀਆਂ ਸੀ ਦੋ ਚਾਰ ਵੀ ਦਰਖਤਾਂ ਨੂੰ ਅੱਗ ਲਾਈ ਆ। ਤਾਂ ਮੇਰਾ ਵੀਰ ਦਰਖਤਾਂ ਨੂੰ ਅੱਗ ਨਹੀਂ ਲਾਈ ਵੀ ਹੈਗੀ, ਬਸ ਇਹਨਾਂ ਨੂੰ ਛਾਂਗਿਆ ਦਾ, ਛਾਂਗ ਕਾ ਜਿਹੜੀ ਟਾਹਲੀਆਂ ਪੱਤੇ ਤਲਾ ਗਿਰੇ ਤੇ ਉਹਨਾਂ ਨੂੰ ਅੱਗ ਲਾਈ ਦੀ। ਅੱਗ ਤਾਂ ਆਪਾਂ ਖੇਤਾਂ ਨੂੰ ਵੀ ਨਹੀਂ ਲਾਉਂਦੇ ਆ, ਦੇਖ ਸਕਾਂ ਵਿੱਚ ਕਰਚੇ ਪਏ ਆ, ਪੁਰਾਣੀ ਵੀਡੀਓ ਮਾ ਵੀ ਦੇਖ ਸਕਾਂ ਆਪਾਂ ਨੇ ਖੇਤਾਂ ਮਾ ਅੱਗ ਨਹੀਂ ਲਾਈ ਦੀ, ਇਸੇ ਤਰ੍ਹਾਂ ਖੇਤ ਵਾਏ ਹੋਏ ਆ, ਕਰਚੇ ਹਲੇ ਤੱਕ ਵਿੱਚ ਦਿਖ ਰਹੇ। ਤੇ ਉਹ ਸਿਰਫ ਪੂਰਾ ਕਬਾੜਾ ਦਾ, ਉਹ ਵੀ ਥੋੜਾ ਥੋੜਾ ਕੋਈ ਤਰ੍ਹਾਂ ਇੰਨੇ ਨਹੀਂ ਹੈਗਾ ਵੀ ਭਾਂਬੜ ਬਾਲ ਗਾ ਮਨੇ ਉੱਪਰ ਤੱਕ ਫੂਕਦੀ ਹੈ ਦਰਖਤ, ਦੇਖ ਸਕਾਂ ਸਹੀ ਸਲਾਮਤ ਖੜੇ ਆ। ਬਾਕੀ ਦਰਖਤ ਕਦੇ ਵੀ ਬਈ ਇਸ ਤਰ੍ਹਾਂ ਫੂਕੇ ਨਹੀਂ ਕਰਦੇ ਹੈਗੇ। ਚਲੋ ਮੰਨਿਆ ਇੰਸਟਾਗ੍ਰਾਮ 'ਤੇ ਆਪਾਂ ਨੇ ਪੰਜ ਚਾਰ ਰੀਲਾਂ ਦੇਖੀਆਂ ਪਿਛਲੇ ਟਾਈਮ ਮਾ ਵੀ ਕਿਸਾਨਾਂ ਨੇ ਅੱਗ ਲਾ ਦੀ ਜੀ ਖੇਤਾਂ ਮਾ, ਦਰਖਤ ਫੂਕੇ ਜੀ, ਨਿਊ ਹੋ ਗਿਆ, ਵਾਹ ਹੋ ਗਿਆ। ਦਰਖਤ ਨਹੀਂ ਫੂਕੇ ਕਰਦੇ, ਜੋ ਦੇਖ ਸਕਾਂ ਆਪਾਂ ਦੁਬਾਰਾ ਫੁੱਟਣ ਲੱਗ ਰਹੇ ਆ।
ਤਾਂ ਇਹਨਾਂ ਨੂੰ ਸਾਰਿਆਂ ਨੂੰ ਛਾਂਗ ਗਾ, ਸਾਫ ਸਫਾਈ ਕਰਕਾ ਪੂਰਾ ਤਲਾ ਕਬਾੜਾਂ ਦਾ ਜਿਹੜਾ ਖੱਬਲ ਉਸ ਨੂੰ ਅੱਗ ਲਾਈ ਗਈ ਆ। ਇਹ ਉਹ ਹਵਾ ਨਾਲ ਗੇਰਦੀ ਆ, ਤੋ ਉਹਨਾਂ ਨੂੰ ਅੱਗ ਲਾਈ ਗਈ ਸੀ। ਤੋ ਕੋਈ ਵੀ ਕਿਸਾਨ ਇੰਨਾ ਵਾ ਪਾਗਲ ਨਹੀਂ ਹੁੰਦਾ ਹੈਗਾ ਵੀ ਆਪਣੇ ਪੈਸੇ ਖਰਚ ਕੇ ਦਰਖਤ ਲਾਵਾ ਆਲਾ ਦੁਆਲਾ ਡੋਲਾਂ ਪਾ ਖੇਤਾਂ ਮਾ, ਵੀ ਚਲੋ ਦੋ ਸਾਲਾਂ ਦੀ ਚਾਰ ਸਾਲਾਂ ਦੀ ਚਾਰ ਪੈਸੇ ਵੱਟੇਂਗੇ, ਵੀ ਉਹਨਾਂ ਨੂੰ ਅੱਗ ਲਾ ਕੇ ਫੂਕ ਦਿਓ, ਇੰਨਾ ਬੋਲਾ ਕੋਈ ਨਹੀਂ ਹੁੰਦਾ ਹੈਗਾ। ਸੋ ਬਾਕੀ ਬਹੁਤ ਬਹੁਤ ਧੰਨਵਾਦ ਬਾਈ, ਕੁਦਰਤ ਨੂੰ ਪਿਆਰ ਕਰਾਂ ਮੈਂ ਸਾਰੇ ਇੰਨੇ। ਤੇ ਜਿਹੜਾ ਵੀ ਬਾਈ ਕੁਦਰਤ ਨੂੰ ਪਿਆਰ ਕਰਾ, ਬਹੁਤ ਵਧੀਆ ਗੱਲ ਹੈ, ਬਹੁਤ ਚੰਗੀ ਗੱਲ ਹੈ। ਚਲੋ ਇਹ ਤਾਂ ਹੋ ਜਾ ਸੋਸ਼ਲ ਮੀਡੀਆ ਇੰਸਟਾਗ੍ਰਾਮ 'ਤੇ ਆਪਾਂ ਨੇ ਦੇਖੀਆਂ ਰੀਲਾਂ ਹਨਾ, ਮੈਂ ਵੀ ਦੇਖੀਆਂ, ਚਲੋ ਦੇਖ ਕੇ ਬੁਰਾ ਵੀ ਲਗਾ ਦਰਖਤ ਫੂਕਦੀ ਹੈ ਨਾ, ਪਰ ਉਹ ਨਾ ਤਾਂ ਕਿਸੇ ਦਾ ਜੀ ਕਰਦਾ ਇਤਨਾ ਫੂਕਣੇ ਦਾ। ਬਾਕੀ ਮੇਰਾ ਤਾਂ ਉਹੀ ਮੰਨਣਾ, ਮੈਂ ਤਾਂ ਆਏ ਸਾਲ ਬਈ ਛਾਂਗ ਛੰਗਾਈ ਕਰਕੇ ਇਹਨਾਂ ਦੇ ਤਲੇ ਤੇ ਫੂਕਾਂ, ਜਿਸ ਤਰ੍ਹਾਂ ਜੇ ਇਹ ਫੂਕਦੀ ਹੈ ਨਾ ਤਲੇ ਦਾ ਐਨ ਵਧੀਆ ਫਟਾ ਹੋ ਜਾਏਗਾ ਇਹਨਾਂ ਦਾ, ਜਿੱਥੇ ਕਿਤੇ ਨਹੀਂ ਜੰਮੇ ਵੇ ਤੇ ਪੁਰਾਣੀ ਜੜ੍ਹਾਂ ਰਹਿ ਰਹੀਆਂ ਉੱਥੇ ਤੇ ਵੀ ਦੁਬਾਰਾ ਫੁੱਟਿਆ ਆਵੇਂਗੇ। ਤੋ ਤੋ ਬਾਈ ਜੀ ਕੋਈ ਵੀ ਇਸ ਤਰ੍ਹਾਂ ਆਪਣਾ ਗੁੱਸਾ ਨਾ ਕਰੇ ਕਰੋ, ਸਭ ਨੂੰ ਆਪਣੇ ਦਰਖਤਾਂ ਗੈਲ ਆਪਣੇ ਖੇਤਾਂ ਗੈਲ ਪਿਆਰ ਹੈ। ਬਾਕੀ ਚਲੋ ਹੋ ਜਾ ਕਿਸੇ ਦੇ ਗਲਤੀ, ਫੂਕ ਵੀ ਜਹਾਂ ਦਰਖਤ, ਐਸੀ ਬਾਤ ਨਹੀਂ ਹੈਗੀ, ਪਰ ਜਾਣ ਕਾ ਕੋਈ ਨਹੀਂ ਫੂਕਦਾ ਹੈਗਾ, ਠੀਕ ਹੈ। ਤੋ ਇੰਸਟਾਗ੍ਰਾਮ ਵਾਲੀ ਵੀਡੀਓ ਨੂੰ ਇੰਨਾ ਬਹੁਤਾ ਜ਼ਿਆਦਾ ਸੀਰੀਅਸ ਵੀ ਨਾ ਲਿਆ ਕਰੋ, ਉਹ ਤਾਂ ਸੜਕ 'ਤੇ ਜਾਂਦਾ ਜਾਂਦਾ ਕੋਈ ਖੜਕਾ ਵੀਡੀਓ ਬਣਾ ਦੇ ਆ ਔਰ ਆਪਾਂ ਨੂੰ ਨਹੀਂ ਲਗਾ ਵੀ ਪਤਾ ਨਹੀਂ ਕਿਆ ਕਰਦੀ ਹੈ ਜੀ ਕਿਸੇ ਨੇ। ਤੋ ਉੱਪਰ ਤੱਕ ਫੂਕਿਆ ਵਾ ਦਰਖਤ ਵੀ ਦੁਬਾਰਾ ਹਰਾ ਹੋ ਜਾ, ਬਸ ਕੀ ਜੜ ਨਹੀਂ ਫੂਕਣੀ ਚਾਹੀਦੀ। ਔਰ ਮਾੜੀ ਮੋਟੀ ਅੱਗ ਗੈਲ ਜੜ ਫੂਕਦੀ ਨਹੀਂ ਹੈਗੀ, ਸਭ ਨੂੰ ਪਤਾ ਹੈ ਨਾ ਇਹ ਚੀਜ਼ਾਂ, ਪਰ ਫਿਰ ਵੀ ਪਤਾ ਨਹੀਂ ਕਿਉਂ ਬਾਰ ਬਾਰ ਉਹੀ ਬਾਤਾਂ ਘੁਮਾਈ ਜਾਵਾਂ ਲੋਕ। ਬਾਕੀ ਹਨੇਰੀ ਦਾ ਰਾਤ ਬਾਈ ਬਹੁਤ ਕਹਿਰ ਦਾ, ਸਾਰਾ ਦੇਖ ਲਓ ਕੁੱਪੇ ਉੱਡ ਗਿਆ। ਇਸ ਮਾ ਗਲਤੀ ਆਪਣੀ ਵੀ ਹੈ, ਕਿਉਂਕਿ ਪਤਾ ਥਾ ਵੀ ਹਵਾ ਆਈ ਜੇ ਉੱਡ ਜਾਏਗਾ ਤਰਪਾਲ ਦੇਣੀ ਚਾਹੀਦੀ ਸੀ। ਪਹਿਲਾਂ ਇੱਕ ਵਾਰੀ ਦਈ ਤੀ, ਫਿਰ ਉੱਡ ਗਈ ਸੀ, ਪਰ ਫਿਰ ਇਕੱਠੀ ਕਰਕੇ ਇਸੀ ਤਰ੍ਹਾਂ ਰੱਖ ਲਈ ਸੀ। ਇਹ ਦੇਖ ਲਓ ਕਿੰਨਾ ਕੁ ਰਹਿ ਗਿਆ। ਚੱਲ ਕੋਈ ਬਾਤ ਨਹੀਂ, ਤਾਂ ਚੱਲਦਾ ਰਹਾ ਕੰਮ। ਬਾਕੀ ਹੋਰ ਦੱਸੋ ਬਾਈ, ਕਿਹੜਾ ਕਿਹੜਾ ਬਾਈ ਆਪਣੇ ਆਪਣੇ ਖੇਤਾਂ ਮਾ, ਕਿਹੜਾ ਕਿਹੜਾ ਬਾਈ puadh ਮਾ ਕਿਆ ਕਿਆ ਚੀਜ਼ਾਂ ਪਾਵਾ। ਆਪਣੇ ਏਰੀਆ ਮਾ ਕੁਛ ਨਹੀਂ ਪਾਉਂਦੇ ਹੈਗੇ, ਸਿਰਫ puadh ਬੀਜੀ ਡਾਈ ਪਾਣਾ ਕਿਸੇ ਨੇ ਪਹਿਲਾਂ ਪਾ ਦਿਆ ਥੋੜ੍ਹਾ ਬਹੁਤਾ ਤਲਾ, ਜਾਂ ਫਿਰ ਆਪਣਾ ਇੱਕ ਵਾਰੀ ਯੂਰੀਆ ਪਵੇ ਆ ਬਸ। ਕਬਾੜ ਕੀ ਵੀ ਅੱਧੇ ਦਵਾਈ ਪਾਵਾਂ, ਅੱਧੇ ਪਾਉਂਦੇ ਵੀ ਨਹੀਂ ਹੈਗੇ। ਕਿਉਂ ਵੀ ਡੈਡੀ?
हाँ जी हाँ।
ਅੱਗ ਗੈਲ ਦਰਖਤ ਤਾਂ ਨਹੀਂ ਫੂਕੇ ਕਰਦੇ?
नहीं जी, नहीं नहीं फूकते हम, बड़े दरख्त नहीं फूकते, छोटे फूका जी।
ਹਾਂ, ਜਿਹੜੇ ਜ਼ਿਆਦਾ ਛੋਟੇ ਹੋਆ ਉਹ ਫੁੱਕ ਜਾ। ਅੱਛਾ, ਜਿਹੜੇ ਬੜੇ ਹੋਆ ਨਹੀਂ ਫੁੱਕਦੇ। ਇਸ ਤਰ੍ਹਾਂ ਹੀ ਉਹ ਦੇਖ ਲਿਓ, ਉਰਾ ਉਰਾ ਬੈਠ ਕੇ ਮੈंने ਵੀਡੀਓ ਬਣਾਈ ਸੀ, ਉਰਾ ਬੰਦਾ ਕਹਿੰਦਾ ਦਰਖਤ ਫੂਕ ਰੱਖੇ ਆ, ਤੇ ਕੋਈ ਨਹੀਂ ਦਰਖਤ ਫੂਕਿਆ ਵਾ। ਉਧਰ ਵੀ ਅੱਗ ਲਾਈ ਵੀ ਤੇ ਉਹ ਵੀ ਨਹੀਂ ਫੂਕੇ ਵੇ, ਉਸ ਤੇ ਅੱਗਾ ਲਾਈ ਵੀ ਤੇ ਉਹ ਵੀ ਦਿਖਾ ਦਿਆਂਗਾ, ਉਹ ਵੀ ਨਹੀਂ ਫੂਕੇ ਵੇ। ਬੜੇ ਦਰਖਤ ਨਹੀਂ ਫੂਕੇ ਕਰਦੇ, ਜਿਹੜਾ ਸੁੱਕ ਜਾ ਅੰਦਰ ਤੇ ਖੋਖਲਾ ਹੋ ਜਾ, ਥੋਥਾ ਹੋ ਜਾ, ਉਸ ਨੂੰ ਅੱਗ ਚੜ ਜਾ ਵਿੱਚ। ਬਾਕੀ ਹੋਰ ਨਹੀਂ ਨਹੀਂ ਫੂਕੇ ਕਰਦੇ। ਬਾਕੀ ਨਾ ਆ ਸਪੈਦੇ, ਇਹਨਾਂ ਵਾਂ ਤੋਂ ਹੀ ਪਾਣੀ ਬਥੇਰਾ ਹੋਆ ਨਾ ਤਾਂ ਉਹ ਨਹੀਂ ਫੂਕਦੇ ਹੈਗੇ। ਚਲੋ ਠੀਕ ਹੈ ਬਾਈ ਜੀ, ਬਾਕੀ ਦੇਖਾਂ ਅੱਜ ਖੇਤ ਪਾਵਾਂਗੇ ਕਿਆ ਕਰਾਂਗੇ।
ਲੋ ਜੀ, ਚਾਹ ਆ ਗਈ, ਚਾਹ। ਚਾਹ ਕਿ ਪਾਣੀ? ਅੱਛਾ, ਪਾਣੀ ਹੈ। ਗਰਮੀ ਬਹੁਤ ਹੋ ਗਈ। ਉਹ ਅੱਖਾਂ ਵਿੱਚ ਹੀ ਅੱਖਾਂ ਨਾ ਤੂੰ ਪਾ ਬੱਲੀਏ, ਕੱਲ ਨੂੰ ਕਹੇਂਗੀ ਮੈਨੂੰ ਪਿਆਰ ਹੋ ਗਿਆ। ਚਲੋ ਬਾਈ, ਨਿਕਲ ਜਾ, ਨਿਕਲ ਜਾ। ਹਾਂਜੀ ਮਿੱਤਰੋ, ਹਾਂਜੀ ਮਿੱਤਰੋ, ਡੇਢ ਦੋ ਵੱਜ ਗਿਆ, ਇਹ ਹੋ ਗਿਆ ਰੋਟੀ ਦਾ ਟਾਈਮ। ਤੋ ਕੱਢਦੀ ਇੱਧਰ ਹੈ ਰੋ ਆਗਾ, ਫਿਰ ਸ਼ਾਮ ਨੂੰ ਯੋ ਬਾਹੇਂਗੇ। ਇਸ ਤੇ ਅੱਗਾ ਫਿਰ ਅੱਗਾ ਰਹਿ ਗਿਆ ਇਹ ਵਾਲਾ ਕੰਮ ਇੱਧਰ ਨਵੇੜਿਆ ਏ। ਬਾਕੀ ਐਤਕੀ ਇੱਕ ਚੀਜ਼ ਬਈ ਬੜੀ ਮੈਨੂੰ ਅਜੀਬ ਵੀ ਲੱਗੀ, ਚੰਗੀ ਵੀ ਆ, ਚਲੋ ਵਧੀਆ ਵੀ ਆ। ਜਿਸ ਤਰ੍ਹਾਂ ਉਹਦਾ ਤਿੰਨ ਟਟੀਰੀਆਂ ਇਸ ਟਾਈਮ ਉੱਡ ਰਹੀਆਂ, ਇਹਨਾਂ ਕੇ ਤਿੰਨਾਂ ਕੇ ਬੱਚੇ ਨਿਕਲੇ ਹੋਏ ਆ। ਔਰ ਉਧਰ ਮੈਂ ਖੇਤ ਵਾਹ ਆਇਆ, ਇਸ ਟਾਈਮ ਸੱਤ ਟਟੀਰੀਆਂ ਨੇ ਅੰਡੇ ਦੇ ਪਏ ਆ। ਨਹੀਂ ਮੈਂ ਕਦੇ ਇੰਨੇ ਅੰਡੇ ਦੇਖੇ ਨਹੀਂ ਹੈਗੇ, ਜ਼ਿਆਦਾ ਤੋਂ ਜ਼ਿਆਦਾ ਤਿੰਨ ਅੰਡੇ ਹੋਏ ਕਰਾਂ ਦੇ ਜਾਂ ਚਾਰ ਅੰਡੇ ਦੇ। ਸੱਤਾਂ ਕੇ ਪਏ ਆ, ਤਿੰਨਾਂ ਕੇ ਨਾ ਨਿਕਲੇ ਵੇ ਉੱਡ ਰਹੀ। ਇੱਕ ਉਹ ਬੈਠੀ ਆ, ਇੱਕ ਉਹ ਉਧਰ ਬੈਠੀ ਆ। ਇਹਨਾਂ ਕੇ ਬੱਚੇ ਵੀ ਦੇਖੇ ਆ ਮੈਂ, ਛੇ ਬੱਚੇ ਆ ਇਹਨਾਂ ਕੇ ਛੋਟੇ ਛੋਟੇ। ਤੋ ਚਲੋ ਜੀ, ਜਾ ਰਹੇ ਘਰਾਂ ਨੂੰ, ਰੋਟੀ ਪਾਣੀ ਖਾ ਕੇ ਫਿਰ ਸ਼ਾਮ ਨੂੰ ਆਵਾਂਗੇ, ਕੰਮ ਕੁੰਮ ਨਿਬੇੜ ਕੇ ਅਗਲੇ। ਹੋਰ ਇਹ ਗਰਮੀ ਬਹੁਤ ਹੋ ਗਈ, ਧੁੱਪ ਬਹੁਤ ਹੋ ਗਈ।
ਚਲੋ ਜੀ, ਚਲ ਮੇਰਾ। ਲੋ ਬਾਈ ਜੀ, ਸ਼ਾਮ ਕੇ ਵੱਜ ਗਏ ਸਾਢੇ ਛੇ, ਆ ਗਏ ਫੇਰ ਖੇਤਾਂ ਮਾ ਖੇਤ ਬਾਣ। ਕੰਮ ਕੁੰਮ ਨਵੇੜਿਆ ਧਾਰਾਂ ਧੁਰਾਂ ਦਾ ਜੋ ਵੀ, ਹੋਰ ਆਪਣਾ ਕਰਕੇ ਨਵੇੜ ਕਾ ਰੋਟੀ ਪਾਣੀ ਖਾ ਲਿਆ ਦੁਪਹਿਰਾ, ਫਿਰ ਆਪਣਾ ਥੋੜੀ ਦੇਰ ਆਰਾਮਦਾਰੀ ਕਰੀ। तो इस टाइम बज रहे हैं छे। उधर चल रही है मोटर, मोटर चला रखी है चरी मां। बाकी इधर पीछे लग रहा नूरी जोड़न, जोड़ दे भाई। इस मां गमली मां बहुत अच्छा कर दूंगा। तो ये लग रहा है जी जोड़ना, बस ये भी वो बाहेंगे। देखो किन्ने के बजे हुआ बिल्ले। लो जी, इधर हो गया फिनिश। ਐਰੋ ਬੰਦ ਕਰਕੇ ਵੀ ਲੈ ਜਾਏਂਗੇ ਪਰਾਂ, ਤੇ ਉਧਰ ਨੂੰ ਰਸਤਾ ਨਹੀਂ ਹੈਗਾ। ਚਰੀ ਨੂੰ ਪਾਣੀ ਦੇਣੇ ਕਰਕੇ ਗਿੱਲਾ ਹੋ ਗਿਆ। ਬਾ ਪਾ ਦੇ ਉਰੀ ਪਾ ਦੇ। ਚਲੋ ਜੀ, ਚਲਾ ਖੋਲ ਦੇ ਬਾਈ, ਖੋਲ ਦੇ। ਦੇਖੀ ਸਾਰਾ ਹੀ ਨਿਕਲ ਗਿਆ ਤੋ ਇੱਕ ਪਿੱਛਾ ਕਰ। ਚਲੋ ਓਕੇ। ਆਹ ਉੱਥੇ ਟਟੀਰੀ ਕੇ ਬੱਚੇ ਫਿਰ ਰਹੇ ਆ, ਉਹਨਾਂ ਦਾ ਕੀ ਕਰਾਂ?
ਦੇਖ ਲੈ ਕਿਆ ਕਰਨਾ।
ਜਦ tractor ਲਵਾ ਗਿਆ ਉਹ ਬੈਠ ਜਾਏਂਗੇ ਤਲਾ, ਫਿਰ ਆਪਾਂ ਨੂੰ ਦਿਖਣਗੇ ਵੀ ਨਹੀਂ। ਇੱਕ ਤਾਂ ਉਹ ਇੱਧਰ ਫਿਰ ਆ ਉਸ ਟਟੀਰੀ ਕੇ ਲਵਾ, ਇੱਕ ਇੱਧਰ ਆ ਕਿਧਰੇ, ਫਿਰ ਵੀ ਕੀ ਕਰਾਂ?
ਚੱਲ ਦੇਖਣ ਚੱਲ।
ਦੇਖ ਕੇ ਕਿਆ ਕਰੇ ਉਹਨਾਂ ਦਾ,
ਦੇਖ ਕਾ ਸਾਈਡ ਮੈਂ ਕਰਦੇ ਆਂ।
ਲੱਭਣੇ ਵੀ ਨਹੀਂ ਨਾ ਵੀ ਤੋਂ ਬੈਠ ਗਏ ਆ।
ਦੇਖੇ ਜਾਣੇ ਫਿਰ।
ਹੋਰ ਉਹ ਉਸ ਟਟੀਰੀ ਕੇ ਲਵਾ ਫਿਰ ਰਹੇ ਤੇ ਦੋ, ਇਹ ਵਾ ਬੈਠ ਗਏ। ਫਿਰ ਨਹੀਂ ਕਰਾਂ ਇੰਨਾ ਉੱਧਰ ਛੱਡ ਗਾ ਉਰੇ ਉਰੇ ਦੇ ਇੱਧਰ ਇੱਧਰ ਬਾਣਾ ਸ਼ੁਰੂ ਕਰਦੇ ਆ ਹਨਾ।
ਠੀਕ ਆ।
ਇੰਨਾ ਆਪਾਂ ਇੱਧਰ ਨਵੇੜेंगे ਸਾਰਾ, ਫਿਰ ਇੰਨਾ ਆਪਣਾ ਲੰਘ ਜਾਏਗੇ ਉਹ।
ਹਾਂ।
ਚਲੋ ਜੀ। ਲੋ ਜੀ, ਇੱਕ ਬੱਚਾ ਤਾਂ ਦਿਖ ਗਿਆ ਟਟੀਰੀ ਆ ਸਾਹਮਣਾ ਹੀ ਦਾ। ਮਾਂ ਚੱਲ ਇਹਨੂੰ ਤਾਂ ਚੱਕ ਸਾਈਡ ਮਾ ਰੱਖਦੇ ਆ। ਦੂਸਰੇ ਦਾ ਦੇਖੋ ਉਸਕਾ ਰੱਬ ਰੱਖਾ ਕਿਆ ਬਣੇਗਾ।
ਆ ਜਾ ਬਈ ਨੂਰੀ, ਬਚਾ ਗਾ ਹੈ, ਪੈਰ ਵੀ ਨਾ ਰੱਖਦੀ। ਕਿਉਂ ਪਿਆ ਚੱਕ ਗਾ ਉਧਰ ਰੱਖਿਆ ਪਰਲੇ ਖੇਤ ਮਾ ਲੈ ਜਾ ਛੇਤੀ। ਲੋ ਜੀ, ਸੂਰਜ ਤੋਂ ਡੁੱਬ ਗਿਆ। ਹਾਂ, ਥੋੜਾ ਜਿਹਾ ਹੋਰ ਅੱਗੇ ਨੂੰ ਕਰਕੇ ਰੱਖ ਦੇ, ਹੋਰ ਅੱਗਾ ਕਰਿਆ। ਉਹ ਕੋਈ ਨਾ, ਕਿਉਂ ਰੌਲਾ ਪਾ ਰਹੀ ਆ? ਆ ਰੱਖ ਦੇ, ਉਰੀ ਰੱਖ ਦੇ ਬਸ। ਆ ਖੜ ਜਾ। ਨਹੀਂ, ਐਵੇਂ ਨਹੀਂ ਕੁਛ ਕਹਿੰਦੇ। ਦੂਸਰਾ ਦੇਖੀ ਵੀ ਕਿੱਥਾ ਹੈਗਾ, ਪੈਰ ਵੀ ਨਾ ਰੱਖਦੀ ਉੱਪਰ।
ਦਿੱਕਤ ਹੈ।
ਇਹ ਇਹ ਤੋਂ ਨਹੀਂ ਉੱਠਣੇਗਾ। ਜਾਂ ਟਟੀਰੀਆਂ ਬੋਲਣ ਲੱਗ ਜਾ ਫਿਰ ਨਹੀਂ ਉੱਠਦਾ ਹੈ। ਫਿਰ ਤਾਂ ਜਿੱਥਾ ਬੈਠਿਆ ਬੈਠਾ ਰਹੇਗਾ, ਜਾਂ ਦੋ ਘੰਟੇ ਫਰੀ ਆ। ਹੋਰ ਅੱਜ ਸਵੇਰੇ ਉਹ ਉੱਥੇ ਬੈਠ ਗਏ ਤੇ ਡੋਲ ਵਾ ਦੋ ਮੈਂ ਜਾਤੀ ਬੋਲੀ ਗਈਆਂ। ਆਹ ਨਹੀਂ ਪਤੰਦਰ ਹੱਲੇ ਹੈਗੇ, ਦੋਨੇ ਉੱਥੇ ਹੀ ਬੈਠੇ ਰਹੇ, ਦੋ ਘੰਟੇ ਬੈਠੇ ਰਹੇ ਉਹਨੇ। ਚੱਲ ਦੇਖੀ ਜਾਏਗੀ ਫਿਰ ਵੀ ਕਿਆ ਬਣੇਗਾ ਹੋਰ ਕਿਆ ਦਾ।
ਚੱਲ।
ਇੱਕ ਬਚਾ ਲਿਆ, ਦੂਸਰੇ ਦਾ ਰੱਬ ਰੱਖਾ। ਕਿਉਂ ਬਈ? ਇਹ ਢੋਲ ਬਈ ਖੇਤਾਂ ਮੈਂ ਪਿਆ ਦਾ, ਮੋਟਰ ਬਹੁਤ ਆ, ਨੇਰੀ ਮੈਂ ਰੁੜ ਰੁੜ ਕੇ ਆ ਗਿਆ। ਚੱਲ ਤੈਨੂੰ ਵੀ ਲੈ ਜਾਏ ਚੱਕਾ। ਲੋ ਜੀ, ਹਨੇਰਾ ਹੋ ਗਿਆ ਫੁੱਲ। ਕੱਢਦੇ ਬਈ ਸਾਰੀ ਕਿੱਲੀਆਂ ਕੁੱਲੀਆਂ ਚੱਕ ਲਈ। ਲੋ ਜੀ, ਲੱਗੇ ਘਰਾਂ ਜਾਣ, ਬਾਗਾ ਖੇਤ। Okay, bye bye, tata, good night ਸਾਰਿਆਂ ਨੂੰ, ਸੋ ਜਾਓ।